ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੀ ਅਸੀਂ ਹਰੇ ਸੈਂਸੇਸ਼ਨਲ ਤੇ ਇੰਪੋਰਟੈਂਟ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ ਔਰ ਸਾਰੇ ਐਫਰਟਸ ਕੀਤੇ ਜਾਂਦੇ ਆ ਉਹਨੂੰ ਰੋਕਿਆ ਜਾਵੇ ਤੇ ਜੇ ਜਿਹੜੇ ਹੋ ਗਿਆ ਤਾਂ ਉਹਨੂੰ ਡਿਟੈਕਟ ਕੀਤਾ ਜਾਵੇ ਇਸ ਕੇਸ ਦੇ ਵਿੱਚ ਫਤਿਹਗੜ ਟੂੜੀਆਂ ਰੋਡ ਦੇ ਉੱਤੇ ਇੱਕ ਗਰੋਸਰੀ ਸਟੋਰ ਵਾਲੇ ਨੂੰ ਐਕਸਟਰਸ਼ਨ ਕਾਲ ਕਰ ਰਿਆ ਸੀ ਹਰਵਿੰਦਰ ਦੋਦੀ ਮੁਰਾਦਪੁਰੇ ਪਿੰਡ ਦਾ ਰਹਿਣ ਵਾਲਾ ਉਹ ਅੰਮ੍ਰਿਤਸਰ ਰੂਰਲ ਦਾ ਉਹ ਉਹਨੂੰ ਥ्रेट ਕਰ ਰਿਹਾ ਸੀ ਬਾਰ-ਬਾਰ ਔਰ ਜਦੋਂ ਉਹਨੇ ਫੋਨ ਵਗੈਰਾ ਨਹੀਂ ਚੁੱਕੇ ਤਾਂ ਉਹਨੂੰ ਮੈਸੇਜ ਵੀ ਵਾਇਸ ਮੈਸੇਜ ਵਗੈਰਾ ਭੇਜੇ ਪਰ ਜਿਹੜਾ ਮਦਈ ਹੈ ਉਹ ਕਿਸੇ ਕਾਰਨਾ ਕਰਕੇ ਪੁਲਿਸ ਨੂੰ ਸਾਰੀ ਗੱਲ ਦੱਸ ਲਈ ਸੀ ਰਿਹਾ ਉਹਨੇ ਨਹੀਂ ਦੱਸੀ ਪਰ ਸਾਡੇ ਧਿਆਨ ਚ ਆਈ ਗੱਲ ਔਰ ਅਸੀਂ ਉਹਦੀ ਟ੍ਰੇਲ ਫਾਲੋ ਕੀਤੀ ਜਦੋਂ ਉਹਨੇ ਨਹੀਂ ਕੀਤੀ ਕੋਈ ਅੱਗੇ ਉਹਨੂੰ ਰਿਐਕਟ ਨਹੀਂ ਕੀਤਾ ਜਾਂ ਰਿਸਪੌਂਡ ਨਹੀਂ ਕੀਤਾ ਤਾਂ ਉੱਥੇ ਬਾਹਰ ਇੱਕ ਗੋਲੀਆਂ ਚਲਾਈਆਂ ਗਈਆਂ ਉਹਦੀ ਦੁਕਾਨ ਦੇ ਬਾਹਰ ਉਸੋ ਹੀ ਪੁਲਿਸ ਸਾਰੀ ਅਸੀਂ ਹਰਕਤ ਚਾਇਬ ਕੇ ਸਰਚ ਕਰਕੇ ਅਸੀਂ ਅੱਗੇ ਚੱਲੇ ਹਾਲਕੇ ਮਦਈ ਵੱਲੋਂ ਸਾਨੂੰ ਕੋਆਪਰੇਟ ਨਹੀਂ ਕੀਤਾ ਗਿਆ ਇਸ ਕੇਸ 'ਚ ਵੀ ਉਹ ਡਿਫਰੈਂਟ ਗੱਲ ਹੈ ਬਟ ਪੁਲਿਸ ਪਾਰਟੀ ਨੇ ਇਹਨੂੰ ਬੜਾ ਪ੍ਰੋਫੈਸ਼ਨਲ ਤੌਰ ਤੇ ਇਨਵੈਸਟੀਗੇਟ ਕੀਤਾ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਇਹ 'ਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਿਰਮਲ ਜੋਤ ਮਨਪ੍ਰੀਤ ਐਲੀਅਸ ਮੰਗੂ ਤੇ ਕਰਨਦੀਪ ਇਹ ਤਿੰਨੋ ਮੁਰਾਦਪੁਰੇ ਦੇ ਹੀ ਰਹਿਣ ਵਾਲੇ ਆ ਉਸੇ ਪਿੰਡ ਦੇ ਜਿੱਥੋਂ ਦਾ ਹਰਵਿੰਦਰ ਦੋਧੀ ਹੈ ਔਰ ਇੱਕ ਕਾਰ ਡਰਾਈਵਰ ਹੈ ਨਿਰਮਲਜੋਤ ਮਨਪ੍ਰੀਤ ਜਿਹੜਾ ਉਹ ਕੱਪੜਿਆਂ ਦੀ ਫੈਕਟਰੀ 'ਚ ਕੰਮ ਕਰਦਾ ਤੇ ਕਰਨਦੀਪ ਜਿਹੜਾ ਹੈ ਉਹ ਕਾਰਪੈਂਟਰ ਦੇ ਨਾਲ ਛੋਟਾ ਕਾਰਪੈਂਟਰ ਦਾ ਕੰਮ ਕਰਦਾ ਇਹ ਜੀ ਨਿਰਮਲਜੋਤ ਦੀ 22 ਸਾਲ ਦੀ ਹੈ ਮਨਪ੍ਰੀਤ 30 ਸਾਲ ਦਾ ਤੇ ਕਰਨਦੀਪ 19 ਸਾਲ ਦਾ ਬੇਸਿਕ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਜਿਹੜਾ ਹਰਵਿੰਦਰ ਦੋਧੀ ਹੈ ਉਸੇ ਪਿੰਡ ਦਾ ਰਹਿਣ ਵਾਲਾ ਇਨੂੰ ਉਹਨਾਂ ਨੇ ਲਾਲਚ ਦਿੱਤਾ ਔਰ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਪਲੈਟਫਾਰਮ ਦੇ ਵਿੱਚ ਕੁਝ ਐਪਸ ਡਾਊਨਲੋਡ ਕਰਾਈਆਂ ਨਿਰਮਲ ਜੋਤ ਨੂੰ ਲਾਲਚ ਹੋਈ ਕਿ ਤੈਨੂੰ 15000 ਰੁਪਏ ਮੈਂ ਦੇ ਦੂੰਗਾ ਇਹ ਗਰੀਬੀ ਦੇ ਵਿੱਚ ਸੀਗਾ ਇਹਨੇ ਕਿਹਾ ਵੀ ਮੈਂ ਕੋਈ ਨੀ ਤਰ੍ਹਾਂ ਕੰਮ ਕਰ ਦਿੰਨਾ ਮੁੱਢਲੀ ਕੁਝ ਪੁਛਗਿਛ ਦੇ ਵਿੱਚ ਇਹ ਆਇਆ ਕਿ ਇਹਨੂੰ ਵੈਪਨ ਪ੍ਰੋਵਾਈਡ ਕਰਵਾਇਆ ਗਿਆ ਹਰਵਿੰਦਰ ਦੋਧੀ ਵੱਲੋਂ ਇੱਕ ਗੈਨੀਮਤੀ ਜਗ੍ਹਾ ਦੇ ਉੱਤੇ ਆ ਕੇ ਦੋ ਲੜਕੇ ਜਿਹੜੇ ਐ ਇਹਨੂੰ ਡਿਲੀਵਰ ਕਰਕੇ ਗਏ ਅਮਰਸਰ ਰੂਰਲ ਦੇ ਏਰੀਆ 'ਚ ਉਸ ਤੋਂ ਬਾਅਦ ਇਹ ਕੋਈ ਵੈਪਨ ਆ ਜਾਂਦਾ ਫਿਰ ਇਹਨੇ ਰੈਕੀ ਕੀਤੀ ਆਪਣੇ ਦੋ ਜਿਹੜੇ ਸਾਥੀ ਨੇ ਇਹਦੇ ਦੋਸਤ ਨੇ ਪੱਕੇ ਇੱਕੋ ਪਿੰਡ ਦੇ ਜਿਹੜੇ ਮਨਪ੍ਰੀਤ ਤੇ ਕਰਨ ਦੀ ਇਹਨਾਂ ਨੂੰ ਨਾਲ ਲੈ ਕੇ ਰੈਕੀ ਵੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆ ਕੇ ਉੱਥੇ ਇੱਕ ਗੋਲੀ ਚਲਾ ਦਿੱਤੀ ਉਹਦੇ ਕਹਿਨ ਤੇ ਦੋਦੀ ਦੇ ਉਹਦੇ ਚ ਨਿਰਮਲ ਜੋਤ ਨੇ ਫਾਇਰ ਕੀਤਾ ਸੀ ਤੇ ਮਨਪ੍ਰੀਤ ਜਿਹੜਾ ਹੈਗਾ ਉਹ ਮੋਟਰਸਾਈਕਲ ਤੇ ਨਾਲ ਸਵਾਰ ਸੀਗਾ ਤਰਨਦੀਪ ਰੈਕੀ ਕਰਨ ਦੇ ਵਿੱਚ ਇਹਨਾਂ ਨਾਲ ਸ਼ਾਮਲ ਸੀਗਾ ਬਲ ਕੱਲ ਜਦੋਂ ਰਾਤ ਦੇ ਟਾਈਮ ਇੱਥੇ ਐਸ ਐਚਓ सदर ਉਹਦੀ ਪਾਰਟੀ ਇੱਥੇ ਆਏ ਵੈਪਨ ਦੀ ਰਿਕਵਰੀ ਵਾਸਤੇ ਉੱਥੇ ਆ ਕੇ ਵੈਪਨ ਰਿਕਵਰ ਕਰਨ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਵਾਪਸ ਚੱਲਣ ਲੱਗੀ ਤਾਂ ਇਹਨੇ ਜਿਹੜਾ ਨਿਰਮਲ ਜੋਤ ਹੈ ਨੇ ਸਟੇਨ ਕਾਰਬਨ ਜਿਹੜੀ ਸਾਡੇ ਮੁਲਾਜ਼ਮ ਕੋਲ ਸੀਗੀ ਉਹ ਇੱਕਦਮ ਉਹਨੂੰ ਝਪਟਾ ਮਾਰ ਕੇ ਖੋਲੀ ਉਦਰ ਦੀ ਉਹਦੇ ਲੋਕ ਲੱਗਿਆ ਹੋਇਆ ਸੀ ਇਹਨੇ ਕੋਕ ਕਰਕੇ ਤੇ ਉਹਦੇ ਤੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਲੋਕ ਲੱਗਿਆ ਹੋਇਆ ਸੀਗਾ ਉਹ ਫਾਇਰ ਨਹੀਂ ਹੋਇਆ ਐਨੀ देर ਨੂੰ ਜਿਹੜਾ ਏਐਸਆਈ ਨਵਤੇਜ ਸਿੰਘ ਨੇ ਇਹਨੂੰ ਵਾਰਨ ਵੀ ਕੀਤਾ ਔਰ ਉਹਨੇ ਫਾਇਰ ਕੀਤਾ ਇੱਕ ਹਵਾ ਚ ਵੀ ਆਪਣੇ ਆਪ ਨੂੰ ਸਰੈਂਡਰ ਕਰ ਦੋ ਪਰ ਇਹ ਹਟਿਆ ਨਹੀਂ ਇਹਨੇ ਦੁਬਾਰਾ ਕੋਸ਼ਿਸ਼ ਕੀਤੀ ਇਹਨੂੰ ਪਤਾ ਨਹੀਂ ਲੱਗਿਆ ਕਿ ਲੌਕਡ ਹੈਗੀ ਹੈ ਤੇ ਉਹ ਫਾਇਰ ਕਰਕੇ ਪੁਲਿਸ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ ਮਾਰ ਦੇਣ ਦੀ ਨੀਤ ਨਾਲ ਹਮਲਾ ਕਰਨ ਦਾ ਇਰਾਦਾ ਸੀਗਾ ਉਹਦੇ ਇਵੈਂਟ ਦੇ ਵਿੱਚ ਸੈਕੰਡ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਸਾਡੇ ਐਸਆਈ ਵੱਲੋਂ ਆਪਣੇ ਸਰਵਿਸ ਪਿਸਟਲ ਤੋਂ ਕੀਤਾ ਜਿਸ ਨਾਲ ਇੰਜਰਡ ਹੋਇਆ ਔਰ ਇਹਨੂੰ ਹਸਪੀਟਲ ਦਾਖਲ ਕਰਾਇਆ ਗਿਆ ਜੇ ਆਪਾਂ ਇਸ ਬੈਕਗ੍ਰਾਉਂਡ ਦੇਖੀਏ ਹਰਵਿੰਦਰ ਦੋਦੀ ਪਹਿਲਾਂ ਵੀ ਬੜੇ ਮਾਮਲਿਆਂ 'ਚ ਬਟਾਲਾ ਤੇ ਸਾਡੇ ਏਰੀਆ 'ਚ ਵੀ ਇਹੋ ਜਿਹੇ ਕੇਸਸ ਦੇ ਵਿੱਚ ਵੌਂਟਡ ਹੈ ਔਰ ਉਹ ਉਹ ਆਪਣਾ ਜਿਹੜਾ ਗੈਂਗ ਹੈ ਇਹਨਾਂ ਨੂੰ ਆਪਣੇ ਪਿੰਡ ਦੇ ਮੁੰਡਿਆਂ ਨੂੰ ਤਿਆਰ ਕਰਕੇ ਤੇ ਚਲਾ ਰਿਹਾ ਸੀ ਇਦੇ ਚ ਮੈਂ ਸਾਰੇ ਨੌਜਵਾਨਾਂ ਨੂੰ ਬੜੀ ਕਲੀਅਰ ਦੱਸਣਾ ਚਾਹੁੰਨਾ ਵੀ 1 ਰੁਪਿਆ ਵੀ ਇਹਨਾਂ ਨੂੰ ਨਹੀਂ ਮਿਲਿਆ ਔਰ ਬਹਿਕਾਵੇ ਚ ਆ ਕੇ ਛੋਟੇ ਲਾਲਚ ਚ ਜਾ ਕੇ ਆਪਣੀ ਜ਼ਿੰਦਗੀ ਖਰਾਬ ਕਰਦੇ ਆ ਨੌਜਵਾਨ ਜਿਹੜੇ ਲੋਕ ਇੱਧਰ ਉੱਧਰ ਬੈਠੇ ਆ ਮਾੜੇ ਕ੍ਰਾਈਮਨਲ ਨੇ ਜਾਂ ਗੈਂਗਸਟਰ ਨੇ ਉਹਨਾਂ ਦਾ ਕੁਝ ਨਹੀਂ ਜਾਂਦਾ ਤੁਹਾਨੂੰ ਬਹਿਕਾਵੇ ਚ ਲੈ ਕੇ ਛੋਟਾ ਲਾਲਚ ਦਿੰਦੇ ਆ ਔਰ ਨਿਰਮਲ ਜੋਤ ਉਹਨਾਂ ਦੀ ਸਾਰੀ ਪੁਛਗਿੱਛ ਕਲੀਅਰ ਆਇਆ ਕਿ ਅਸੀਂ ਉਡੀਕਦੇ ਰਹੇ ਸਾਨੂੰ 1 ਰੁਪਿਆ ਵੀ ਨਹੀਂ ਮਿਲਿਆ ਸੋ ਮੈਂ ਸਾਰੀ ਇਹ ਪੁਲਿਸ ਪਾਰਟੀ ਨੂੰ ਸ਼ਾਬਾਸ਼ ਦਿੰਨੇ ਆਂ ਔਰ ਬਹੁਤ ਅੱਛਾ ਇਹਨਾਂ ਨੇ ਡਿਟੈਕਸ਼ਨ ਕੀਤੀ ਹੈ ਔਰ ਸਾਰੇ ਦਾ ਸਾਰਾ ਕੇਸ ਸਟ੍ਰੈਸ ਹੋਇਆ ਜਿਸ ਨਾਲ ਕੇ ਬੜਾ ਕਲੀਅਰ ਵਾਰਨਿੰਗ ਜਾਂਦੀ ਹੈ ਕ੍ਰਿਮੀਨਲਸ ਗੈਂਗਸਟਰਸ ਨੂੰ ਕਿ ਉਹ ਜੇ ਹੁਜੇ ਹਰਕਤ ਕਰਨਗੇ ਤੇ ਉਹਨਾਂ ਦਾ ਪੁਲਿਸ ਦੇ ਹੱਥ ਬਹੁਤ ਲੰਬੇ ਆ ਉਹ ਜਲਦੀ ਫੜੇ ਜਾਣਗੇ ਪਿਛਲੇ ਸਮੇਂ ਦੇ ਵਿੱਚ ਵੀ ਸਰ ਜਦੋਂ ਇਹ ਕੋਆਪਰੇਟ ਨਹੀਂ ਸੀ ਕੀਤਾ ਜਿਹੜੇ ਉਹ ਜਿਹੜੀ ਫੈਮਿਲੀ ਸੀਗੀ ਜਿਹਨਾਂ ਨੂੰ ਥ੍ਰੈਟ ਆਈ ਸੀਗੀ ਤਾਂ ਤੁਸੀਂ ਆਪ ਹੀ ਉਹ ਸੁਲਤਾਨਪੁਰ ਵਾਲਾ ਕੇਸ ਉਹਦੋਂ ਵੀ ਇਹ ਸਾਰਾ ਲੀਡ ਕੀਤਾ ਤਾਂ ਤੁਸੀਂ ਫਿਰ ਫੈਮਿਲੀ ਨਾਲ ਗੱਲ ਕੀਤੀ ਆਪ ਸਰ ਕਿਉਂ ਨਹੀਂ ਕੋਆਪਰੇਟ ਕਰਦੇ ਯਾਰ ਲੋਕ ਆਪਣੇ ਗੱਲਾਂ ਤੋਂ ਕਈ ਵਾਰ ਡਰ ਜਾਂਦੇ ਕਿਉਂਕਿ ਇੱਕੋ ਪਿੰਡ ਦੇ ਹੈਗੇ ਆ 20 ਗੱਲਾਂ ਹੁੰਦੀਆਂ ਅਗਲਾ ਕਹਿੰਦਾ ਮੈਂ ਇਸ ਕੰਮ 'ਚ ਨਹੀਂ ਪੈਂਦਾ ਬਿਜ਼ਨਸਮੈਨ ਨਹੀਂ ਹੁੰਦਾ ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ ਸਾਡਾ ਕੰਮ ਹੈ ਕਿ ਕ੍ਰਿਮੀਨਲ ਬੰਦੇ ਨੂੰ ਸਿਰ ਨਹੀਂ ਚੁੱਕਣ ਦੇਣਾ ਔਰ ਜਿਹਨੇ ਚੁੱਕਿਆ ਉਹਦੇ ਉਹਨੂੰ ਅਸੀਂ ਲੀਗਲ ਤੌਰ ਤੇ ਅਰੈਸਟ ਕਰੀਏ ਔਰ ਇਹਦੇ 'ਚ ਮੈਂ ਸਾਰੀ ਜਿਹੜੀ ਕਾਰਵਾਈ ਉਹ ਤੇ ਡੀਸੀਪੀ ਸਾਡੇ ਰਵਿੰ एडीसीपी श्रीविनेला जी ऋषभ भोला जी एसीपी नॉर्थ किरणदीप ਸਾਡੇ ਐਸਐਚਓ सदर ਤੇ ਉਹਦੀ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੂੰ ਅਸੀਂ ਵਾਜਬ ਇਨਾਮ ਸਾਰਿਆਂ ਨੂੰ ਦਿੱਤਾ ਜਾਏ ਸਰ ਇਸ ਕੇਸ ਦਾ ਕੋਈ ਮੁਹਾਲੀ ਵਾਲੇ ਨਾਲ ਵੀ ਲੈਣ ਦੇਣ ਤਾਂ ਨਹੀਂ ਹੈ ਨਹੀਂ ਉਹਦੇ ਨਾਲ ਕੋਈ ਤਲਕ ਨਹੀਂ ਜੀ ਇਹ ਲੋਕਲ ਹਰਵਿੰਦਰ ਦੋਧੀ ਜਿਹੜਾ ਮੁਰਾਦਪੁਰੇ ਦਾ ਹੀ ਹੈਗਾ ਔਰ ਕਈ ਕੇਸਾਂ ਵਿੱਚ ਮੈਂ ਤੁਹਾਨੂੰ ਦੱਸਿਆ ਬਟਾਲਾ ਤੇ ਅੰਮ੍ਰਿਤਸਰ ਰੂਰਲ ਤੇ ਸਾਡੇ ਏਰੀਆਜ਼ ਵਿੱਚ ਵਰਦਾਤਾ ਚ ਪੁਆਇੰਟਡ ਹੈ ਸਰ ਕਾਫੀ ਇਨਸੀਡੈਂਟ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਦੋਂ ਇਸ ਤਰ੍ਹਾਂ ਅਪਰਾਧੀਆਂ ਨੂੰ ਲੈ ਕੇ ਹੁੰਦੇ ਤੁਸੀਂ ਕਿ ਕੋਸ਼ਿਸ਼ ਕਰਦੇ ਨੇ ਪਿਛਲੇ ਸਮੇਂ ਤੁਸੀਂ ਇਹਨਾਂ ਦੀ ਸ਼ਰੀਰਿਕ ਪ੍ਰੋਟੋਕੋਲ ਮਦਾਂ ਵੀਡੀਓਗ੍ਰਾਫੀ ਵੀ ਕਰਾਈ ਸੀ ਇਹ ਵਾਪਰਨ ਨਾਲ ਜਿਹੀਆਂ ਘਟਨਾਵਾਂ ਜਿੱਦਾਂ ਜਿਸਰਾ ਇਹਨਾਂ ਸਟੇਨ ਕਰਨੀ ਲੈ ਲੀਜੀਏ ਉਹ ਪੌਕ ਨਾਲ ਕਰੀ ਲੈੰਦਾ ਨੂੰ ਨੁਕਸਾਨ ਜ਼ਿਆਦਾ ਹੋਣਾ ਸੀ ਇਹ ਨਾ ਵਾਪਰਨ ਤੋਂ ਇਸ ਲਈ ਤੁਸੀਂ ਅਧਿਕਾਰੀਆਂ ਨੂੰ ਜਾਂ ਜਿਹੜੀ ਤੁਹਾਡੀ ਟੀਮ ਇਹਨਾਂ ਨੂੰ ਦੱਸਦੇ ਰਹਿੰਦੇ ਹੋ ਦੇਖੋ ਸਾਡੇ ਸਾਰੇ ਲੋਕ ਵੈਲ ਬਰੀਫਡ ਹੁੰਦੇ ਕੋਈ ਵੀ ਚੀਜ਼ ਦੇਖੋ ਕੁਦਰਤੀ ਹੈ ਉਹ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਤੋ ਕਿ ਜਦੋਂ ਇੱਥੇ ਜਾਣਦੇ ਆ ਹੋਰ ਜਾਣਦੇ ਆ ਹਾਲਾਂਕਿ ਹੈਂਡਕਾਫ ਹੋਇਆ ਹੁੰਦਾ ਮਲਜਮ ਪਰ ਕਈ ਵਾਰ ਹੋ ਜਾਂਦੀ ਹੈ ਅਚਾਨਕ ਜਿਹੜੀਆਂ ਚੀਜ਼ਾਂ ਕੁਦਰਤੀ ਹੁੰਦੀਆਂ ਪਰ ਸਾਡੀ ਪੁਲਿਸ ਸਤਰਕਾ ਹੈ ਉਸੇ ਸਤਰਕਾ ਦਾ ਕਰਕੇ ਹੀ ਇਹ ਸਾਰੀ ਕਾਰਵਾਈ ਇਸ ਤਰ੍ਹਾਂ ਅੰਜਾਮ ਹੋਇਆ ਥੈਂਕ ਯੂ ਥੈਂਕ ਯੂ